ਘੱਟੋ ਘੱਟ ਪੰਜ ਫਸਲਾਂ ਇੱਕ ਜ਼ਿਮੀਂਦਾਰ ਕੋਲੇ ਹੋਵੇ। ਇੱਕ ਫਸਲ ਵੱਢੀ ਜਾਵੇ, ਦੂਜੀ ਚੱਲ ਪਏ, ਦੂਜੀ ਮੁੱਕ ਜੇ ਤਾਂ ਤੀਜੀ ਚੱਲ ਪਏ। ਆਪਣਾ ਸਰਕਲ ਐਂ ਹੀ ਬਣਾਇਆ ਹੋਇਆ। ਮਾਲਟਾ ਆਪਾਂ ਭੇਜਦੇ ਆਂ, ਸੇਲ ਖੁਦ ਆਪ ਕਰਦੇ ਆਂ ਬਾਈ। ਠੇਕੇ ਤੇ ਆਪਾਂ ਇੱਕ ਸਾਲ ਦਿੱਤਾ ਸੀ, ਤਾਂ ਠੇਕੇ ਵਾਲਾ ਕੰਮ ਆਪਾਂ ਨੂੰ ਘਾਟੇ ਦਾ ਸੌਦਾ ਜਾਪਿਆ। ਮਾਲ ਤੁਹਾਨੂੰ ਦਿਖਾ ਦਈਏ ਜਿਹੜਾ ਬਾਈ ਸਾਰਾ ਆਪਾਂ ਪਿਛਲੇ ਸਾਲ ਵੀ ਲੁਧਿਆਣੇ ਭੇਜਿਆ ਸੀ ਤੇ ਐਤਕੀਂ ਵੀ ਸਾਰਾ ਤਕਰੀਬਨ ਆਪਣਾ ਇਹ ਲੁਧਿਆਣੇ ਜਾ ਰਿਹਾ ਬਾਈ ਜੀ ਸਾਰਾ ਮਾਲ। ਆਦੇ ਕੰਡੇ ਤੇ 20 ਕਿੱਲੋ 200 ਗ੍ਰਾਮ ਦੀ ਪੈਕਿੰਗ ਹੋ ਰਹੀ ਆ ਬਾਈ ਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਤਾਂ ਅੱਜ ਵੀਰੋ ਮਾਲਟੇ ਦੀ ਆਪਣੀ ਤੜਾਈ ਸ਼ੁਰੂ ਹੋ ਗਈ ਆ। ਇਹ ਨਾਲ ਦੀ ਨਾਲ ਅਸੀਂ ਜਿਹੜੀ ਪੈਕਿੰਗ ਆ, ਸਾਡੇ ਤੋਲਾ ਸਾਹਿਬ ਲੱਗੇ ਵੇ ਆ ਨਾਲ, ਕੰਡਾ ਕਰੀ ਆਉਂਦੇ ਆ। 20 ਕਿੱਲੋ ਤੇ 200 ਗ੍ਰਾਮ ਦੀ ਜਿਹੜੀ ਅਸੀਂ ਪੈਕਿੰਗ ਆ, ਆ ਦਿਖਾ ਦੇ ਕੰਡੇ ਤੇ, 20 ਕਿੱਲੋ 200 ਗ੍ਰਾਮ ਦੀ ਪੈਕਿੰਗ ਹੋ ਰਹੀ ਆ ਬਾਈ ਜੀ। ਪੂਰੀ ਥੱਲੇ ਗੱਟੇ ਦੇ ਪਰਾਲੀ ਪਰੂਲੀ ਲਾ ਕੇ ਐਨ ਪੂਰਾ। ਮਗਰ ਜਿਹੜੇ ਸਾਡੇ ਦੋ ਭਰਾ ਟਾਂਕਾ ਲਾਈ ਜਾਂਦੇ ਆ ਤੇ ਕੰਮ ਜਾਰੀ ਆ ਬਾਈ ਸਾਡਾ, ਕਿਉਂਕਿ ਗੋਭੀ ਵਾਲੇ ਪਾਸੋਂ ਹੁਣ ਬਾਈ ਜੀ ਅਸੀਂ ਬਾਗ 'ਚ ਆ ਗਏ ਆ। ਬਾਗ ਵਾਲੇ ਪਾਸੋਂ ਜਦੋਂ ਵਿਹਲਾ ਹੋ ਗਿਆ, ਫੇਰ ਗੋਭੀ ਵਾਲੇ ਪਾਸੇ ਜਾਵਾਂਗੇ। ਤੇ ਆ ਮਾਲ ਤੁਹਾਨੂੰ ਦਿਖਾ ਦਈਏ ਜਿਹੜਾ ਬਾਈ ਸਾਰਾ ਆਪਾਂ ਪਿਛਲੇ ਸਾਲ ਵੀ ਲੁਧਿਆਣੇ ਭੇਜਿਆ ਸੀ ਤੇ ਐਤਕੀਂ ਵੀ ਸਾਰਾ ਤਕਰੀਬਨ ਆਪਣਾ ਇਹ ਲੁਧਿਆਣੇ ਜਾ ਰਿਹਾ ਬਾਈ ਜੀ ਸਾਰਾ ਮਾਲ, ਕਿਉਂਕਿ ਬਹੁਤ ਵਧੀਆ ਬ੍ਰਾਂਡ ਬਣਿਆ ਬਾਈ। ਐਤਕੀਂ ਸਪਰੇਆਂ ਬਹੁਤ ਹੋਈਆਂ, ਬਾਕੀ ਜਿਹੜੀ ਹੈਗੀ ਆ ਬਾਰਿਸ਼ ਬੜੀ ਐਤਕੀਂ ਮੌਕੇ ਤੇ ਪਈ ਗਈ। ਬਾਗ ਦਾ ਰੰਗ ਵੇਖੋ ਕਿੰਨਾ ਕਾਲਾ ਹੋਇਆ ਹੋਇਆ ਐਤਕੀਂ, ਕਿਉਂਕਿ ਬਾਰਿਸ਼ ਨਾਲ ਜਿਹੜਾ ਸੀਗਾ ਇਹਨੂੰ ਪਾਣੀ ਦੀ ਘਾਟ ਨਹੀਂ ਆਈ ਬਾਗ ਨੂੰ। ਤੇ ਆਹ ਤਕਰੀਬਨ 150, 175 ਗੱਟਾ ਜਿਹੜਾ ਅਸੀਂ ਇਹ ਮਾਲ ਤੋੜਿਆ ਗਿਆ ਜੀ, ਤੇ ਮਾਲ ਮੋਟਾ ਬਹੁਤ ਹੋਇਆ। ਵੱਡੀ ਗੱਲ ਆ ਜਿਹੜੀ ਪਿਛਲੇ ਸਾਲ ਨਾਲੋਂ ਆ ਤੁਹਾਨੂੰ ਦਿਖਾ ਦਈਏ ਵੀ ਮਾਲ ਬੜੀ ਚਮਕ ਬਣੀ ਆ ਤੇ ਬਹੁਤ ਮੋਟਾ ਜਿਹੜਾ ਮਾਲਟਾ ਇਹ ਬਣਿਆ। ਤੇ ਤਕਰੀਬਨ ਆਪਾਂ ਹਰ ਸਾਲ ਦੀ ਤਰ੍ਹਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ ਵੀ ਜਿਹੜਾ ਮਾਲਟਾ ਆਪਾਂ ਭੇਜਦੇ ਆ, ਸੇਲ ਖੁਦ ਆਪ ਕਰਦੇ ਆ ਬਾਈ। ਠੇਕੇ ਤੇ ਆਪਾਂ ਇੱਕ ਸਾਲ ਦਿੱਤਾ ਸੀ, ਤਾਂ ਠੇਕੇ ਵਾਲਾ ਕੰਮ ਆਪਾਂ ਨੂੰ ਘਾਟੇ ਦਾ ਸੌਦਾ ਜਾਪਿਆ, ਕਿਉਂਕਿ ਉਹ ਠੇਕੇਦਾਰ ਨੇ ਜਿਹੜੀ ਪੇਮੈਂਟ ਆਪਾਂ ਨੂੰ ਸਹੀ ਨਹੀਂ ਦਿੱਤੀ। ਤਾਂ ਉਦੋਂ ਬਾਅਦ ਆਪਾਂ ਜਿਹੜਾ ਮਾਲ ਇਹ ਮਾਲਟਾ ਖੁਦ ਆਪ ਸੇਲ ਕਰਦੇ ਆ। ਤੇ ਹਰ ਸਾਲ ਦੀ ਤਰ੍ਹਾਂ ਬਾਈ ਲੇਬਰ ਆ ਜਿਹੜੀ ਮੇਰੀ ਚੇਂਜ ਹੁੰਦੀ ਰਹਿੰਦੀ ਆ, ਕਿਉਂਕਿ ਐਤਕੀਂ ਦੂਜੀ ਲੇਬਰ ਤੇ ਥੋੜ੍ਹਾ ਜਿਹਾ ਕੱਸ ਸੀ, ਐਤਕੀਂ ਨਵੇਂ ਬੰਦੇ ਆਏ ਆ, ਟਾਂਕਾ ਬਹੁਤ ਸੋਹਣਾ ਲਾਉਂਦੇ ਆ, ਕਿਉਂਕਿ ਤੁਲਿਆ ਹੋਇਆ ਮਾਲ ਆ ਜਿਹੜੀ ਗੱਲ ਆ।
20 ਕਿੱਲੋ 200 ਗ੍ਰਾਮ ਤੁਲਿਆ ਹੋਇਆ ਮਾਲ ਆ, ਜਿਹਦੇ ਵਿੱਚ ਅਸੀਂ ਪਰਾਲੀ ਆ ਜਿਹੜੀ ਮੂੰਹ ਦੇ ਉੱਤੇ ਲਾਉਨੇ ਆ ਵੀ ਕੋਈ ਵੀ ਜਿਹੜੀ ਲੇਬਰ ਆ, ਜਿੱਥੇ ਮਾਲ ਜਾਊਗਾ, ਕੋਈ ਦਾਣਾ ਨਾ ਨਿਕਲੇ। ਜੇ ਇੱਕ ਦਾਣਾ ਵੀ ਨਿਕਲ ਗਿਆ ਤੇ ਗੱਟੇ ਦਾ ਵਜ਼ਨ ਘਟਣਾ, ਫੇਰ ਸਾਰੇ ਬਾਰਦਾਨੇ ਦਾ ਨੁਕਸਾਨ ਹੋਣਾ ਆਪਣਾ ਸਾਰੇ ਮਾਲ ਦਾ। ਪੂਰੀ ਟੌਪ ਦੀ ਪੈਕਿੰਗ ਆ ਬਾਈ ਇਹਨਾਂ ਦੀ, ਸਾਡੇ ਬੰਦਿਆਂ ਦੀ, ਖਾਸ ਤੌਰ ਤੇ ਦੋਵੇਂ ਭਰਾ ਲੱਗੇ ਵੇ ਆ ਇਹ। ਨਾਲ ਦੀ ਨਾਲ ਪੈਕਿੰਗ ਪਰਾਲੀ, ਨਾਲ ਦੀ ਨਾਲ ਅਸੀਂ ਲੋਡਿੰਗ ਦਾ ਕੰਮ ਆ ਜਿਹੜਾ, ਸਾਡੀ ਗੱਡੀ ਆਉਣ ਵਾਲੀ ਆ, ਲੋਡਿੰਗ ਵੀ ਕਰਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤਾਂ ਐਤਕੀਂ ਬਾਈ ਜੀ ਥੋੜ੍ਹਾ ਜਿਹਾ ਤੁਹਾਨੂੰ ਹੋਰ ਵੀ ਦਿਖਾ ਦਿੰਨੇ ਆ ਵੀ ਥੋੜ੍ਹਾ ਜਿਹਾ ਨਾ ਮਾਲ ਐਤਕੀਂ ਮੋਟਾ ਜ਼ਿਆਦੇ ਹੋਇਆ ਤੇ ਇਹ ਸੁੱਕਾ ਮਾਲ ਵੀ ਐਤਕੀਂ ਥੋੜ੍ਹਾ ਜਿਹਾ ਵੱਧ ਨਿਕਲਦਾ ਹੈ। ਇਹਦੇ ਵਿੱਚ ਜੂਸ ਹੈ ਨਹੀਂ, ਦੇਖਣ ਨੂੰ ਬਹੁਤ ਮੋਟਾ ਹੈ, ਛਿੱਲ ਮੋਟੀ ਆ। ਇਹ ਛਾਂਟਾ ਛਟਾਈ ਮੈਂ ਆਪ ਖੁਦ ਕਰਦਾ, ਬਹਿ ਕੇ ਇਹ ਮਾਲ ਤੋੜਦੇ ਆ ਤੇ ਮੈਂ ਛਾਂਟਦਾ, ਕਿਉਂਕਿ ਮੇਰੀ ਡਿਊਟੀ ਹੁਣ ਫੇਰ ਇੱਧਰ ਗੋਭੀ ਵਾਲੇ ਪਾਸੋਂ ਹੁਣ ਮਾਲਟੇ ਤੇ ਲੱਗ ਗਈ ਆ। ਹੁਣ 10, 15, 20 ਦਿਨ ਬਾਗ ਦੇ ਵਿੱਚ ਆਪਾਂ ਡਿਊਟੀ ਨਿਭਾਉਣੀ ਆ। ਸੁਬਾਹ ਤੋਂ ਲੈ ਕੇ ਸ਼ਾਮ ਤੱਕ ਬਾਗ ਦੇ ਵਿੱਚ ਆਪਾਂ ਜਿਹੜਾ ਹੈਗਾ ਲੇਬਰ ਦਾ ਪਾਣੀ, ਚਾਹ ਤੇ ਜੋ ਵੀ ਹੈਗਾ ਮਾਲ ਤੋੜ ਤੜਈਆ, ਸਾਰੀ ਪੈਕਿੰਗ ਆ, ਉਹ ਸਾਰੀ ਤਕਰੀਬਨ ਆਪਾਂ ਕਰਦੇ ਰਹਿੰਦੇ ਆ। ਤੇ ਸਾਰੀ ਗੱਲ ਆ ਜਿਹੜੀ ਸਾਰੇ ਕਿਸਾਨ ਭਰਾਵਾਂ ਨਾਲ ਸਾਂਝੀ ਆਪਾਂ ਕਰਦੇ ਰਹਿੰਦੇ ਆ, ਹਰ ਇੱਕ ਵੀਡੀਓ 'ਚ ਦੱਸਦੇ ਰਹਿੰਦੇ ਆ। ਇਹ ਮੈਂ ਇਹ ਵੀ ਗੱਲ ਦੱਸਦਾ ਹੁੰਦਾ ਵੀ ਤਕਰੀਬਨ ਇੱਕ ਕਿਸਾਨ ਕੋਲੇ ਜਿਹਦੇ ਚੰਗੀ ਜ਼ਮੀਨ ਆ, ਜਿਹਦੇ ਕੋਲੇ ਚੰਗੀ ਜ਼ਮੀਨ ਆ, ਮਿੱਠਾ ਪਾਣੀ ਆ, ਨਹਿਰੀ ਪਾਣੀ ਆ, ਤਾਂ ਉਹ ਬਾਈ ਜੀ ਬਾਗ, ਹੋਰ ਕਈ ਵਰਾਇਟੀਆਂ ਹੈਗੀਆਂ ਵੀ ਘੱਟੋ ਘੱਟ ਪੰਜ ਫਸਲਾਂ ਇੱਕ ਜ਼ਿਮੀਂਦਾਰ ਕੋਲੇ ਹੋਵੇ। ਇੱਕ ਫਸਲ ਵੱਢੀ ਜਾਵੇ, ਦੂਜੀ ਚੱਲ ਪਏ, ਦੂਜੀ ਮੁੱਕ ਜੇ ਤਾਂ ਤੀਜੀ ਚੱਲ ਪਏ। ਆਪਣਾ ਸਰਕਲ ਐਂ ਹੀ ਬਣਾਇਆ ਹੋਇਆ। ਅੱਜ ਤੜਾਈ ਸ਼ੁਰੂ ਹੋ ਗਈ ਆ ਬਾਈ, 20 ਦਿਨਾਂ 'ਚ ਆਪਾਂ ਬਾਗ ਵਿਹਲਾ ਕਰਨਾ ਹੈ ਇਹ। ਤੇ ਸਾਰੀ ਜਿਹੜੀ ਹੈਗੀ ਆ ਸੇਲ ਵਗੈਰਾ, ਉਹ ਆਪਾਂ ਤੁਹਾਡੇ ਨਾਲ ਗੱਲ ਸਾਂਝੀ ਕਰਦੇ ਰਹਿੰਦੇ ਆ। ਬਣੇ ਰਹੋ ਜੀ ਪੇਜ ਨਾਲ ਜੀ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।